ਪਿਆਰੇ ਸੋਖੇਓ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਸਟਾਰ ਏ ਜੀ ਨਿਊਜ਼ ਚੈਨਲ ਖਬਰ ਜੀ ਸੰਦੂਦੀ ਅਜ ਨਾਲੇ ਤੋਂ ਕੈਬਨਿਟ ਮੰਤਰੀ ਕਲਦੀਪ ਸਿੰਘ ਧਾਰੀਵਾਲ ਨੇ ਅੱਜ ਜਨਤਾ ਦਰਬਾਰ ਆਪਣੇ ਦਫ਼ਤਰ ਲਗਾਇਆ ਅਤੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਉਹਨਾਂ ਨੇ ਕਿਹਾ ਲੋਕਾਂ ਨੂੰ ਕਿਸੇ ਵੀ ਕਿਸਮ ਦੀ ਸਮੱਸਿਆ ਨਹੀਂ ਆਉਂਦੀ ਜਾਵੇਗੀ ਮੰਤਰੀ ਧਾਰੀਵਾਲ ਨੇ ਕੇਂਦਰ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਨੂੰ ਸਵੀਕਾਰ ਕਰਨ ਲਈ ਤੇ ਇਕਸਾਨਾ ਦੇ ਕਰਜ਼ੇ ਮਾਫ ਕਰਨ ਦੀ ਗੱਲ ਵੀ ਕੀਤੀ ਵੀਡੀਓ ਦੇਖਣ ਵਾਸਤੇ ਸਟਾਰ ਏਜੀ ਨਿਊਜ਼ ਚੈਨਲ ਨੂੰ ਦੇਖਦੇ ਰਹੋ ਅੱਜ ਅਸੀਂ ਅਜ ਨਾਲੇ ਆਪਣੇ ਪਾਰਟੀ ਦਫ਼ਤਰ ਦੇ ਵਿੱਚ ਜਿਹੜਾ ਉਹ ਜਨਤਾ ਦਾ ਦਰਵਾਜ਼ਾ ਆ ਉਹ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਲੋਕਾਂ ਦੇ ਕੰਮਾਂ ਦਾ ਜਿਹੜਾ ਤੰਤ ਮੋਕੇ ਤੇ ਹੱਲ ਕਰਨ ਵਾਸਤੇ ਸਾਡੇ ਸਾਡੇ ਅਫਸਰ ਸਾਹਿਬਾਨ ਐਸ ਡੀ ਐਮ ਸਾਹਿਬ ਡਿਪਟੀ ਸਾਹਿਬ ਐਸ ਐਚਓ ਸਾਹਿਬਾਂ ਐਕਸ਼ਨ ਸਾਹਿਬ ਵੀਡੀਓ ਸਾਹਿਬ ਤਹਿਸੀਲਦਾਰ ਸਾਡੇ ਸਾਰੇ ਅਫਸਰ ਸਾਡੇ ਇਹਨਾਂ ਨੂੰ ਭਾਉਂਦਾ ਮਤਲਬ ਇਹ ਹੈ ਕਿ ਜਦੋਂ ਲੋਕ ਆਉਂਦੇ ਆ ਤਾਂ ਉਸੇ ਲਈ ਕੰਮ ਜਿਹੜਾ ਡੰਨ ਕਰ ਦਿੰਦਾ ਆਪਾਂ ਚਾਹੁੰਦੇ ਆ ਕਿ ਲੋਕਾਂ ਦੇ ਦਫਤਰਾਂ ਦੀ ਧੱਕੇ ਨਾ ਖਾਂ ਲੋਕਾਂ ਦਾ ਕੰਮ ਜਿਹੜਾ ਛੇਤੀ ਤੋਂ ਛੇਤੀ ਹੋ ਜਾਏ ਤਾਂ ਕਰਕੇ ਅਫਸਰ ਸਾਡੇ ਜਿਹੜੇ ਬੈਠੇ ਸੋ ਜਿੰਨੇ ਵੀ ਲੋਕ ਆ ਰਹੇ ਸਭ ਦਾ ਆਪਾਂ ਕੰਮ ਕਰ ਰਿਹਾ ਸੀਐਮ ਸਾਹਿਬ ਨੇ ਆ ਸਖਤ ਹਦਾਇਤਾਂ ਕਿ ਆਪੋਂ ਆਪਣੇ ਹਲਕੇ ਦੇ ਵਿੱਚ ਆ ਕੇ ਲੋਕਾਂ ਦੇ ਨਾਲ ਜਿਹੜਾ ਤਾਲਮੇ ਉਹ ਕੋਸੋਂ ਅੱਗੇ ਵੀ ਇੱਕ ਦਿਨ ਲਾਇਆ ਸੀਗਾ ਅੱਜ ਲਾ ਦੇ ਮੇਰੀ ਕੋਸ਼ਿਸ਼ ਹੁੰਦੀ ਆ ਉਹਦਾ ਰੋਜ਼ ਹੀ ਲੋਕ ਆਉਂਦੇ ਆ ਬਹੁਤ ਲੋਕ ਆਉਂਦੇ ਘਰ ਆਉਂਦੇ ਆ ਥੋੜਾ 5-7 ਦਿਨ ਦਿੱਲੀ ਰਹੇ ਪਰ ਘਰ ਵੀ ਬਹੁਤ ਆਉਂਦੇ ਆ ਪਰ ਮੈਂ ਅੱਜ ਇੱਥੇ ਦਫ਼ਤਰ 'ਚ ਹਫ਼ਤੇ ਬਾਅਦ ਜਿਹੜਾ ਹੁੰਦਾ ਕਿ ਨਾਲ ਅਫਸਰ ਬੈਠ ਜਾਂਦੇ ਤੇ ਲੋਕਾਂ ਦੇ ਮਸਲੇ ਜਿਹੜੇ ਆ ਤੁੰਤਾਲ ਹੋ ਜਾਣ ਸੋ ਉਹਦੇ ਕਰਕੇ ਅੱਜ ਜਨਤਾ ਦਬਾਰਾ ਸੋ ਕੋਈ ਮੀਟਿੰਗ ਹੋਈ ਸੀ ਜ਼ਗਾਰੀਆਂ ਦਾ ਵਿਕਾਸ ਕਾਰਜਾਂ ਦਾ ਉਹ ਤਾਂ ਟੋਟਲ ਜਿਹੜਾ ਨਾਲੇ ਤੇ ਵਿਕਾਸ ਦੇ ਕੰਮ ਚੱਲ ਰਹੇ ਆ ਜਾਂ ਕ੍ਰਾਈਮ ਬਾਰੇ ਤੇ ਜਿੱਦਾਂ ਸਾਰੀਆਂ ਬਾਦ ਉਹਤੇ ਹੀ ਮੀਟਿੰਗ ਕੀਤੀ ਅਫਸਰਾਂ ਦਾ ਸਾਰਾ ਰਿਵਿਊ ਕੀਤਾ ਜਿਹੜੇ ਕੰਮ ਅੱਗੇ ਕਰਦੇ ਆ ਉਹਦੇ ਵੀ ਅਸੀਂ ਪਲਾਨ ਆਊਟ ਕੀਤਾ ਵੀ ਕਿ ਕਿ ਮਤਲਬ ਜਿਹੜਾ ਅੱਗੇ ਕੰਮ ਕੰਮ ਹੈ ਅਗਲੇ ਦੰਦ ਦੇ ਵਿੱਚ ਸੋ ਮੀਟਿੰਗ ਵੀ ਬੜੀ ਵਧੀਆ ਹੋਈ ਸਾਦੀ ਅਫਸਰਾਂ ਨਾਲ ਮੀਟਿੰਗ ਕਰਕੇ ਫੇਰ ਹੀ ਦਿਨ ਦਾ ਦੁਬਾਰਾ ਸ਼ੁਰੂ ਕੀਤਾ ਹੋਦਸੋ ਹੌਣ ਵਾਲੇ ਹੌਣ ਵਾਲੇ ਦਿਨਾਂ 'ਚ ਕੇਂਦਰ ਸਰਕਾਰ ਦੇ ਨਾਲ ਕਿਸਾਨਾਂ ਦੀ ਮੀਟਿੰਗ ਹੋਣ ਜਾ ਰਹੀ ਹੈ ਇਸ ਤਰੀਕੇ ਨਾਲ ਦੇਖਦੇ ਹੋ ਕਿ ਪਹਿਲਾਂ ਹੀ ਕਿਸਾਨਾਂ ਤੇ ਸੈਂਟਰ ਦੇ ਵਿਚਕਾਰ ਨਾ ਸਤਿਕਾਰ ਨਹੀਂ ਨਹੀਂ ਦੇਖੋ ਗੱਲ ਇਹ ਹੈ ਕਿ ਮੈਂ ਤੇ ਪਹਿਲਾਂ ਵੀ ਕਿਹਾ ਸੀਗਾ ਕਿ ਮੀਟਿੰਗ ਹੋਣੀ ਚੰਗੀ ਗੱਲ ਆ ਹੋਣੀ ਚਾਹੀਦੀ ਹੈ ਪਰ ਬਾਅਦ ਬਾਅਦ ਮੀਟਿੰਗਾਂ ਕਰੀ ਜਾਂਦਾ ਕੀ ਫਾਇਦਾ ਕੇਂਦਰ ਸਰਕਾਰ ਨੂੰ ਬੇਨਤੀ ਹੈ ਕਿ ਉਹ ਇਹਨਾਂ ਦੇ ਮਸਲੇ ਹੱਲ ਕਰ ਜਦੋਂ ਇੱਕ ਸਿੱਧਾ ਜਿਹਾ ਕੰਮ ਹੈ ਕਿ ਕਿਸਾਨ ਕਹਿੰਦੇ ਕਿ ਐਮਐਸਪੀ ਹੋਣੀ ਚਾਹੀਦੀ ਹੈ ਤੇ ਕੀ ਤੁਸੀਂ ਮੀਟਿੰਗ ਕਰੋ ਐਮਐਸਪੀ ਦੋ ਫਸਲਾਂ 'ਤੇ ਅੱਪਾ ਬਰ ਬਰ ਕਿਸਾਨਾਂ ਨੂੰ ਖਿਲਾਫ ਕਰਦੇ ਨੇ ਲੋਕਾਂ ਨੂੰ ਖਿਲਾਫ ਕਰਦੇ ਆ ਰੋਡ ਜਿਹੜੀਆਂ ਉਹ ਜਮ ਹੋਈਆਂ ਉਹਦਾ ਕੀ ਅਸਰ ਆ ਪਬਲਿਕ ਦਾ ਨੁਕਸਾਨ ਹੋ ਰਿਹਾ ਇਹ ਕਰਕੇ ਕੇਂਦਰ ਸਰਕਾਰ ਨੂੰ ਚਾਹੀਦਾ ਕਿ ਕਿਸਾਨਾਂ ਦੀਆਂ ਮੰਗਾਂ ਤੋਤ ਮੰਨੇ ਤੋਤ ਜਿਹੜਾ ਪੰਜਾਬ ਸਮੇਤ ਪੂਦੇ ਦੇਸ਼ ਦੇ ਵਿੱਚ ਐਮਐਸਪੀ ਜਿਹੜੀ ਆ ਉਹ ਫਸਲਾਂ ਉੱਤੇ ਦੇਣੀ ਚਾਹੀਦੀ ਹੈ ਮੇਰੀ ਮੰਗ ਆ ਪਰ ਗੱਲ ਗੱਲਬਾਤ ਹੋਣੀ ਚੰਗੀ ਗੱਲ ਆ ਗੱਲ ਹੋਣੀ ਚਾਹੀਦੀ ਆ ਟੇਬਲ ਤੇ ਬੈਠੇ ਤੋਂ ਬਿਨਾਂ ਕੋਈ ਮਸਲਾ ਨਹੀਂ ਹੱਲ ਹੋ ਸਕਦਾ ਉਹ ਤਾਂ ਵਧੀਆ ਗੱਲ ਆ ਅਮਰਕੱਤ ਸੈਂਟਰ ਦਾ ਬਹੁਤ ਵਾਰ ਉਹਨਾਂ ਦੀ ਗੱਲ ਹੋ ਚੁੱਕੀ ਹੈ ਜਦੋਂ ਪਹਿਲਾਂ ਵੀ ਉਹ ਸਵਾ ਮਿੰਨਾ ਬੈਠੇ ਸੀ ਦਿੱਲੀ ਉਦੋਂ ਵੀ ਕਈ ਵਾਰ ਉਹਨਾਂ ਦੀ ਗੱਲ ਹੋ ਚੁੱਕੀ ਆ ਸਭ ਸਵਜਾ ਕੀ ਮੰਨਦੇ ਹੋ ਨਹੀਂ ਉਹ ਭਾਜਪੀ ਜਿਹੜੀ ਕਿਸਾਨ ਵਿਰੋਧੀ ਹੈ ਪੰਜਾਬ ਵਿਰੋਧੀ ਆ ਅੰਦੋਲਨ ਚ ਕਿਉਂਕਿ ਜ਼ਿਆਦਾਤਰ ਹਿੱਸਾ ਪੰਜਾਬ ਦੇ ਖਸਦਾਂ ਦਾ ਤੇ ਭਾਜਪੀ ਮਤਲਬ ਪੰਜਾਬ ਦੇ ਅੰਗੇਸ਼ਟ ਕੰਮ ਕਰੀ ਆ ਹਲੇ ਹਲ ਫੰਡ ਦੇ ਕਰੀ ਸਰਕਾਰ ਵਾਲੇ ਫਲੱਡ ਦੇ ਇੱਥੇ ਕੋਈ ਧਾਰਮਿਕ ਇਸ਼ੂ ਕੁਛ ਵੀ ਸਭ ਦੇ ਕਰੀ ਆ ਇਹ ਬੀਜੇਪੀ ਦਾ ਜਿਹੜਾ ਗਲਤ ਦਵਾਈਆ ਮੋਦੀ ਦਾ ਤੇ ਅਮਿਤ ਸ਼ਾਹ ਦਾ ਜਿਹੜਾ ਹੰਕਾਰ ਦੀ ਦਵਾਈਆ ਜਿਹੜਾ ਉਹ ਨੁਕਸਾਨ ਕਰ ਰਿਹਾ ਉਹ ਉਹਨਾਂ ਨੇ ਜਿਹੜੇ ਆਪਣੇ ਖਜ਼ਾਨੇ ਦੇ ਮੂੰਹ ਆ ਅੰਨ ਦਾਤਾ ਵਾਲ ਖੋਲਣ ਦੀ ਬਜਾਏ ਅਬਾਨੀਆਂ ਰਾਨੀਆਂ ਖੋਲ੍ਹੇ ਜਦੋਂ ਕਿ ਖੋਲ੍ਹਨੇ ਚਾਹੀਦੇ ਅੰਨ ਦਾਤਾ ਜਿਹ ਅੰਨ ਦਾਤਾ ਦੇ ਐਨੇ ਵੱਡੇ ਮੁਲਕ ਦੇ ਲੋਕਾਂ ਨੂੰ ਰੋਟੀ ਦਿੰਦੀ ਹੈ ਇਸ ਕਰਕੇ ਫਰਕ ਹੀ ਪੜਾ ਫਰਜ਼ ਮੰਤਰੀ ਦੇ ਬੰਦੀ ਦਾ ਨਹੀਂ ਉਹ ਮੈਂ ਗੱਲ ਹੀ ਦੀ ਕਰਦਾ ਤੇ ਜੇ ਸਾਨੂੰ ਦਾ ਅੰਨ ਦੱਤਾ ਨੇ ਸਾਡੇ ਦੇਸ਼ ਨੂੰ પેટ ਭਰਨ ਵਾਸਤੇ ਅੰਨ ਦਿੱਤਾ ਉਹਨਾਂ ਨਾਲ ਆਪਾਂ ਗੱਲ ਵੀ ਨਹੀਂ ਕਰੀ ਤੇ ਉਹਨਾਂ ਦੀ ਮੰਗਾ ਮੰਨ ਲਈ ਤੇ ਕਿ ਬੇਸਿਕਲੀ ਉਹ ਤੈ ਕਰਕੇ ਬੈਠੇ ਅੱਗੇ ਇਹਨਾਂ ਨੂੰ ਮਾਰੋ ਤੇ ਅਮੀਰਾਂ ਦਾ ਸਾਥ ਦਿਓ ਇਸ ਕਰਕੇ ਜਿੰਨਾ ਚਿਤ ਤੱਕ ਸਰਕਾਰਾਂ ਦੇ ਖਜ਼ਾਨਿਆਂ ਦਾ ਮੂੰਹ ਅੰਨ ਦਾਤਾ ਨਹੀਂ ਹੋਗਾ ਉਹਨਾਂ ਦਿੱਤਾ ਗੰਦਾ ਤਾਂ ਸੜਕਾਂ ਤੇ ਬਹੂਗਾ ਹੋਰ ਕੀ ਕਰੂਗਾ ਅੰਦਾਤਾ ਦੀ ਮੰਤਰੀ ਸਾਹਿਬ ਦੀ ਗੱਲ ਕੀਤੀ ਕਿਸਾਨਾਂ ਨੇ ਹੋਰ ਮੰਗਿਆ ਕਿ ਕਰਜ਼ਾ ਮੁਆਫ ਕੀਤੀ ਜਾਵੇ ਸੈਂਟਰ ਨੇ ਉਸ ਨੂੰ ਅੱਜ ਮੋੜ ਤੋਂ ਰੱਦ ਕਰ ਦਿੱਤਾ ਹੈ ਲੋਕ ਸਭਾ ਦੇ ਵਿੱਚ ਜਵਾਬ ਤੌਰ ਤੇ ਉਹਨਾਂ ਨੇ ਦੱਸਿਆ ਕਿ ਜਿਹੜਾ ਕਰਜ਼ਾ ਉਹ ਬਿਲਕੁਲ ਮਾਫ ਹੋ ਜਾਵੇ ਮੈਂ ਤਾਂ ਉਹੀ ਗੱਲ ਕਹਿਣ ਲਿਆ ਜੇ ਅਬੰਨਿਆੜ ਨਹੀਂ ਹੋ ਸਕਦਾ ਤਾਂ ਨਹੀਂ ਤਾਂ ਹੋ ਸਕਦਾ ਸੱਜੇ ਨਾਲ ਕੋਈ ਨਹੀਂ ਹੋ ਸਕਦਾ ਇਹਨਾਂ ਦਾ ਤਾਂ ਮੇਨੂੰ ਪੱਕੇ ਐਸਟੀਮੇਟ ਸ਼ਾਇਦ ਮੈਂ ਗਲਤ ਨਾ ਬੋਲ ਜਾ ਮਤਲਬ ਮੇਰਾ ਖਿਆਲ ਹੈ ਪੰਜਾਬ ਦੇ ਕਿਸਾਨਾਂ ਦੇ ਸਿਰ ਤੇ ਤੇ ਐਸੀ ਮੈਟਰ ਦੇ 100 ਲੱਖ 100 ਲੱਖ ਜਿਆਦਾ ਕਰੋੜ ਦਾ ਹੋਊਗਾ ਪਰ ਉਹ ਤਾਂ ਕਿੱਥੇ ਕਿੰਨਾ ਪੈਸਾ ਲਾ ਕੇ ਕੱਢ ਗਿਓ ਤੁਸੀਂ ਉਹਨਾਂ ਦਾ ਸਦਾ ਕੋਈ ਮਾਫੀ ਕਦੀ ਦਿੰਦੇ ਹੋ ਯਾਰ ਕਿਸਾਨ ਦਾ ਕਿ ਉਹਦੀ ਮਾਫੀ ਕਰਦੇ ਕਿਸਾਨ ਦਾ ਕਦੇ ਮਾਫ ਹੋਣਾ ਚਾਹੀਦਾ ਮੈਂ ਤਾਂ ਆਪ ਕੋਦੇ ਇੱਕ ਗੱਲ ਨਾਲ ਸਹਿਮਤ ਮੈਂ ਤਾਂ ਆਪ ਪੰਜ ਕਿੱਤਿਆਂ ਦਾ ਕਿਸਾਨ ਹੈ ਬੇਦਖ ਦਾ ਕਿਸਾਨੀ ਦਾ ਕਦੇ ਮਾਫ ਹੋਵੇ ਸੈਂਟਰਲ ਗਵਰਨਮੈਂਟ ਜਦੋਂ ਵੱਡੇ ਧਨਾੜਿਆਂ ਦੇ ਕਦੇ ਮਾਫੀ ਆਦੀ ਆ ਤੇ ਸਾਡੇ ਕਿਉਂ ਦੀ ਮਾਫ ਕਰੀ ਜੀ ਸਾਡੇ ਦਾ ਤਗਾਰ ਦੇ ਕਿਸਾਨ ਦੇ ਕੁਛ ਵੀ ਨਹੀਂ ਉਹਨਾਂ ਦਾ ਕਰਜ਼ਾ ਨਹੀਂ ਜੀ ਸਾਰਾ ਸਾਰਾ ਪੰਜਾਬ ਦੇ ਕਿਸਾਨ ਹੁੰਦੇ ਜੋਪੀ ਦੇ ਉਹ ਹੁਦਿਆਨੇ ਨੂੰ ਔੜ ਕੇ ਤੋਂ ਦੇ ਉਹ ਸਾਡਾ ਕਿਉਂ ਦੀ ਹੋਦਾ ਜੀ ਗਲਤ ਇੰਦੀ ਹੈ ਕਿਸਾਨ ਦਾ ਕਿਉਂ ਦੀ ਹੋਦਾ ਤਾਂ ਨਾ ਰਹਿਦਾ ਕਿਉਂ ਉਹਨਾਂ ਕੋਈ ਜਵਾਬ ਨਹੀਂ ਲੋਕ ਸਭਾ ਤੋਂ ਔਰ ਤੁਸੀਂ ਦੇਖਿਆ ਜਿਹੜਾ ਬੰਦਾ ਵੱਜਦਾ ਹੈ ਦੇਸ਼ ਦਾ ਉਹ ਵੱਜਦੇ ਵਿੱਚ ਵੀ ਕਿਸਾਨੀ ਲਈ ਕੁਛ ਨਹੀਂ ਮਤਲਬ ਸਾਰੇ ਦੇਸ਼ ਦੇ ਕਿਸਾਨਾਂ ਦਾ ਆਦਾ ਕਿ ਟੋਟਲ ਵੱਜਤ ਦਾ ਔਰ ਕਿੰਨੇ ਗੁਣਾ ਜਿਹੜਾ ਕੱਲਾ ਉੱਥੇ ਬਿਹਾਤ ਲੈ ਕੇ ਕਿਉਂਕਿ ਇਲੈਕਸ਼ਨ ਹੈ ਪੰਜਾਬ ਦੇ ਨਾਲ ਲੱਗਦਾ ਪੱਖਪਾਤ ਹੈ ਕੋਈ ਸਪੇਸ਼ ਪੈਕੇਜ ਨਹੀਂ ਕੋਈ ਪੈਕੇਜ ਨਹੀਂ ਦਿੱਤਾ ਸਾਨੂੰ ਕਿਸਾਨਾਂ ਨੂੰ ਜਾਂ ਪੰਜਾਬ ਨੂੰ ਕੋਈ ਬਜਟ ਦੇ ਵਿੱਚ ਪੈਕੇਜ ਨਹੀਂ ਮਿਲਿਆ ਦਿੱਲੀ ਨੂੰ ਨਹੀਂ ਦਿੱਤਾ ਜਿੱਥੇ-ਜਿੱਥੇ ਬੀਜੇਪੀ ਦੀਆਂ ਮਦਦੀ ਸਰਕਾਰਾਂ ਨੂੰ ਕੁਝ ਨਹੀਂ ਦਿੱਤਾ ਆਹ ਤਾਂ ਬੀਜੇਪੀ ਕਰ ਰਹੀ ਹੈ ਕੱਲ ਨੂੰ ਇਲੈਕਸ਼ਨ ਨੂੰ ਜਾ ਰਹੀ ਜਿੱਲੀ ਵਿੱਚ ਕਿਵੇਂ ਦੇਖਾਂਗੇ ਆਉਗੀ ਆਮਾ ਦੀ ਪਾਰਟੀ ਨਹੀਂ ਬੀਜੇਪੀ ਕਾफी ਥੱਕ ਗਈ ਹੈ ਇਹਦੇ ਉੱਤਰੀ ਉਹ ਤਾਂ